ਇਹ ਤਾਂ ਪ੍ਰਧਾਨ ਜੀ ਨੇ ਓਏ।
ਪ੍ਰਧਾਨ ਜੀ ਅੱਜ ਬੁਲਟ ਤੇ।
ਆਪਣੀ ਚੀਜ਼ ਚਲਾਉਣ ਦਾ ਸਵਾਦ ਹੀ ਹੋਰ ਆਉਂਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਜਾਓ ਜਰ ਹੋ ਹੋ ਠੀਕ ਹੋ।
ਵਧੀਆ ਜੀ। ਆਹਾ ਕਿਹਦਾ ਲਈ ਫਿਰਦੇ ਹੋ?
ਇਹ ਲੈ ਲੈ ਰਾਤ।
ਆਪਾਂ
ਹੋਰ ਥਨਾਮੋ ਲੈ ਲੈ ਰਾਤ ਇਹ ਛੇਲ ਤੂੰ।
ਕਿੰਨੇ ਰੁਪਈਆ ਦਾ?
ਇਹ ਤਿੰਨ ਘੱਟ ਨੱਬੇ ਦਾ, ਸਤਾਸੀ ਦਾ ਲੈ ਲੈ।
ਸਤਾਸੀ ਹਜ਼ਾਰ ਦਾ।
ਹਾਂ,
ਫਿਰ ਸਾਨੂੰ ਦੱਸਣਾ ਜ਼ਰੂਰੀ ਨਹੀਂ ਮੰਨਦੇ ਜੀ ਤੁਸੀਂ?
ਤੁਹਾਨੂੰ ਦੱਸ ਤਾਂ ਦਿੱਤਾ ਹੁਣ।
ਉਹ ਤਾਂ ਹੁਣ ਦੱਸਿਆ ਜੀ।
ਪਹਿਲਾਂ ਫਿਰ ਫਿਰ ਪਹਿਲਾਂ ਵੀ ਸਲਾਹ ਹੁੰਦੀ ਹੈ ਕੋਈ
ਕੜਾਤੀ ਲੈ ਫਿਰ, ਹੁਣ ਦੱਸਤਾ ਜਦ ਕੜਾਤੀ ਨੰਗੀ ਆ, ਡਿੱਕ ਡਿੱਕ ਗੱਲ ਹੋ ਗਈ।
ਹਾਂ
ਆਪਸ ਚ ਦੋ ਜਣਿਆਂ ਦੀ ਵੀ ਐਂ ਕਰਕੇ ਕੀ ਲਈਏ ਆਪਾਂ, ਕਿਵੇਂ ਕਰੀਏ।
ਨਹੀਂ, ਤੂੰ ਮੇਰੀ ਗੱਲ ਸੁਣ, ਤੈਂ ਮੇਰੀ ਸਲਾਹ ਲਈ, ਤੈਂ ਮੇਰੀ ਸਲਾਹ ਲਈ, ਤੂੰ
ਕਿਹੜੀ ਗੱਲ ਚ ਜੀ?
ਲੈ
ਤਾਂ ਮੇਰੇ ਉੱਤੋਂ ਦੀ ਹੋਇਆ ਫਿਰਦਾ ਹੈ।
ਮੈਂ ਕੀ ਲਿਆਂਦਾ? ਮੇਰੇ ਕੋਲੇ ਕੀ ਹੈਗਾ?
ਹਾਂ,
ਕਿਉਂ ਤਾਂ ਕਰ ਨਹੀਂ ਛਪਾਇਓ?
ਕਾਹਦੇ ਕਾਰਡ ਆ?
ਝੂਠ ਨਾ ਬੋਲੀ, ਮੈਂ ਚਾਪੜਾ ਮਾਰੂ, ਗਲਤ ਹੈ।
ਮੈਂ ਕਾਰਡ ਕਾਹਦੇ ਛਪਾ ਲਏ ਮੈਂ?
ਨਹੀਂ, ਤੂੰ ਉੱਥੇ ਸਿੱਟ ਕੇ ਨਹੀਂ ਆਇਆ ਜਦ ਪਾਥੋਂ ਲੱਤਾਂ ਤੋੜੀਆਂ ਨੇ ਬੰਦੇ ਦੀਆਂ।
ਕਿਹੜਾ ਕਿਹੜਾ ਕਾਰਡ?
ਤੂੰ ਉੱਥੇ ਆਪਦਾ ਕਾਰ ਸਿੱਟ ਕੇ ਆਇਆ ਕਮੀ ਵਾਲਾ ਗਰੁੱਪ, ਜਦੋਂ ਮੈਂ ਤੈਨੂੰ ਆਪਦੇ ਕਾਰਡ ਦਿੱਤੇ ਹੋਏ ਨੇ ਵੀ ਆਹ ਕਾਰਡ ਸਿੱਟ ਕੇ ਆਉਣਾ ਜਦੋਂ ਵੀ ਕੋਈ ਵਾਰਦਾਤ ਕਰਦੇ ਆ।
ਫਿਰ ਉਹ ਤਾਂ ਫਿਰ ਉਹਦਾ ਫਿਰ ਸਿੱਟਾਂਗੇ ਜਦੋਂ
ਉਹ ਉਹ ਤਾਂ
ਪਰ ਤੂੰ ਆਪਦਾ ਨਾਮ ਤਾਂ ਬਣਾਉਣਾ
ਜਦੋਂ
ਉਹ ਪ੍ਰਧਾਨ ਜੀ
ਯਾਰ।
ਇੱਕ ਮਿੰਟ
ਡੰਮੀ ਸੀ, ਉਹ ਤਾਂ ਜੀ ਡੰਮੀ ਸੀ ਜੀ, ਉਹ ਕਿੱਥੇ ਛਪਾਇਆ ਜੀ?
ਸਾਲੇ ਡੰਮੀ ਤੇ ਮੈਨੂੰ ਫੁੱਦੂ ਬਣਾਉਣਾ ਤੁਸੀਂ।
ਇੱਕ ਮਿੰਟ, ਫਿਰ ਫਿਰ ਜਦੋਂ ਬੰਦੇ ਨੂੰ ਪੈਸੇ ਨਹੀਂ ਬਣਦੇ ਫਿਰ ਨਾਮ ਤਾਂ ਬਣਾ ਲਈਏ ਅਸੀਂ,
ਹਾਂ ਫਿਰ
ਲੈ
ਨਾਮ ਨਾਲ ਕੀ ਚੱਕਰ ਆਈ?
ਫਿਰ ਤਾਂ ਕੁਛ ਕਰਾਂਗੇ ਜੀ।
ਨਾ ਮੈਂ ਬਣਾ ਲੇਗਾ ਤੂੰ, ਨਾ ਮੈਂ ਬਣ ਜਾਂਦੇ ਨੇ। ਮੇਰੀ ਸਾਰੀ ਉਮਰ ਲੰਘੀ ਨਾਮ ਬਣਾਉਂਦਾ ਜੀ, ਤਾਂ ਜਾ ਕੇ ਹੁਣ ਬਣਿਆ ਨਾ।
ਫਿਰ ਆਹ ਕੀ ਗੱਲ ਹੋਈ? ਫਿਰ ਸਾਨੂੰ ਇੱਕ ਮਿੰਟ,
ਤੇਰਾਂ ਸਾਲ ਦਾ ਜੇਲ੍ਹ ਤੇ ਭਾਗਾ ਤੂੰ, ਤੂੰ ਹਜੇ ਕੱਲ ਦਾ ਕੂਤਨਾ, ਤੂੰ ਕੀ ਨਾਮ ਬਣਾ ਲੇਗਾ?
ਫਿਰ ਇੱਕ ਮਿੰਟ ਜੀ, ਇੱਕ ਮਿੰਟ। ਸਾਡੇ ਸਿਰ ਤੇ ਸੱਤ ਤੁਸੀਂ ਕਾਂਡ ਕਰਾ ਦਿੰਦੇ ਹੋ ਵੀ ਆਹ ਕਰਿਆ ਹੋ ਜਾ ਕੇ, ਅਸੀਂ ਉੱਥੇ ਕਾਂਡ ਕਰਨਾ, ਆਪ ਤੁਸੀਂ ਬੁਲਟ ਲਈ ਜਾਂਦੇ ਹੋ।
ਹਾਂ
ਨਹੀਂ, ਮੇਰੀ ਗੱਲ ਸੁਣ, ਮੈਂ ਤੁਹਾਡੇ ਛੱਤੇ ਕੰਮ ਫੜਿਆ, ਮੈਨੂੰ ਅਠਾਈ ਹਜ਼ਾਰ ਦਾ ਕੰਮ ਆਇਆ, ਚੌਦਾਂ ਹਜ਼ਾਰ ਨਗਦ ਦੇ ਗਏ ਉਹ।
ਅਸੀਂ
ਚੌਦਾਂ ਕਹਿੰਦੇ ਭਈ ਜਦੋਂ ਕੰਮ ਹੋ ਗਿਆ ਉਦੋਂ ਦੇ ਦਾਂਗੇ। ਹੁਣ ਉਹਦੀਆਂ ਲੱਤਾਂ ਤੋੜਨੀਆਂ ਨੇ ਬੰਦੇ ਦੀ।
ਵੀ ਕੋਈ ਫਿਰ ਪਹਿਲਾਂ ਨਗਦ ਦਿਓ ਜੀ।
ਹਾਂ
ਕਿਉਂ ਤੁਹਾਨੂੰ ਕਾਹਦਾ ਨਗਦ ਬਈ? ਤੇਰੀ ਤਾਂ ਮਹੀਨੇ ਦੀ ਤਨਖਾਹ, ਤੂੰ ਹਜੇ ਚਾਰ ਦਿਨ ਹੋਏ ਨੇ ਤੈਨੂੰ ਆਈ ਨੂੰ ਬਈ।
ਫਿਰ ਸਾਡੇ ਹਾਂ
ਉਹ ਪ੍ਰਧਾਨ ਜੀ ਤੇਲ ਖਰਚਾ, ਹੁਣ ਤੁਰ ਕੇ ਜਾਇਆ ਕਰੀਏ ਬੰਦਾ ਮਾਰਨ।
ਤਾਂ ਮੈਂ ਨਕਸ਼ਾ ਨਹੀਂ ਬਣਾ ਕੇ ਦਿੰਦਾ ਯਾਰ, ਖਰਚਾ ਤਾਂ ਮੇਰਾ ਦਿਮਾਗ ਸਾਰਾ।
ਇੱਕ ਮਿੰਟ ਜੀ, ਇੱਕ ਮਿੰਟ, ਤੁਸੀਂ ਤਾਂ ਜੀ ਆਉਣੇ ਬੁਲਟ ਤੇ, ਅਸੀਂ ਲੱਤਾਂ ਤੋੜਨਾ ਭੈਣ ਦੀ ਜਾਂਦੇ ਕਰੰਟ ਵਾਲੀ
ਹਾਂ
ਭਾਈ ਵੱਡੇ ਵੱਡੇ ਬਦਮਾਸ਼ ਜੇਲ੍ਹਾਂ 'ਚ ਬਾਈ ਕੀ ਫੋਨ ਕਰ ਦਿੰਦੇ ਨੇ ਵੀ ਬੰਦਾ ਮਾਰ ਦੂ।
ਸਕੂਟਰੀ ਤੇ।
ਮੈਂ ਤਾਂ ਤੁਹਾਨੂੰ ਸਾਰਾ ਕੁਝ ਬਣਾ ਕੇ ਦਿੰਦਾ ਨਕਸ਼ਾ ਵੀ ਇੱਥੋਂ ਦੀ ਜਾਣਾ, ਇੱਥੋਂ ਦੀ ਆਉਣਾ, ਇੱਥੇ ਬੰਦਾ ਮਿਲੂ ਆ ਚੱਕਣ।
ਫਿਰ ਨਾ ਇਹ ਇਹ ਗੱਲ ਹੁਣ ਝੂਠ ਹੈ ਪ੍ਰਧਾਨ ਜੀ, ਦੇਖੋ ਜੇ ਤਾਂ ਫਿਰ ਹੁਣ ਅੱਗੇ ਮੇਰੀ ਗੱਲ ਸੁਣ ਲਓ ਜੀ, ਜੇ ਤਾਂ ਫਿਰ ਹੁਣ ਕੰਮ ਕਰ
ਹੌਲਾ ਝੂਠ ਦਾ ਮੈਨੂੰ ਝੂਠੇ ਪਾਉਣਾ ਤੂੰ ਗਊ ਓਏ,
ਉਹ ਉਹ
ਮੈਨੂੰ ਝੂਠੇ ਪਾਉਣਾ ਤੂੰ ਮੇਰਾ ਸਾਲਿਆ ਮਲੰਗਾ।
ਪ੍ਰਧਾਨ ਪ੍ਰਧਾਨ ਗੱਲ ਸੁਣ ਲੈ।
ਭਾਈ ਤਾਂ ਗੱਲ ਕਰਾਉਣਾ ਮੇਰਾ ਖਾ ਕੇ ਕਾਲਾ ਧਨ ਤੇਰੀ ਰਾਖ ਦੇ ਜੀ। ਇੱਕ ਮਿੰਟ,
ਗੱਗੀ ਉਸਤਾਦ ਹੈ ਮੇਰਾ, ਗੱਗੀ ਗੱਗੀ ਖੰਡੇਵਾਲੀ ਉਸਤਾਦ ਹੈ ਮੇਰਾ।
ਸਾਲਾ ਗੱਗੀ ਦਾ
ਖੰਡੇਵਾਲ ਤੋਂ ਲੈ ਕੇ ਪਟਿਆਲੇ ਤੱਕ ਝੀਕ ਹੀ ਪੈਂਦੀ ਹੈ, ਬਿਨਾਂ ਵਾਰਨਿੰਗ ਦਿੱਤੇ ਬੰਦਾ ਮਾਰਦਾ। ਦੱਸ ਕੀ ਗੱਲ, ਮੈਂ ਇਹਦੇ ਨਾਲ ਆਇਆ, ਮੈਂ ਤਾਂ ਇਹਦੇ ਨਾਲ ਖੜੂ।
ਮੇਰੀ ਬਾਹਰਲੇ ਮੁੱਖ ਤੱਕ ਚੀਕ ਪੈਂਦੀ ਆ।
ਮੈਂ ਸਭ ਜਾਣਦਾ ਜੀ।
ਮੇਰਾ ਸਾਲਾ ਗੈਂਗ ਬਣਾ ਕੇ ਪੈ ਗਿਆ ਖੇਤ ਮਲੰਗੂ ਓਏ।
ਫਿਰ ਅਸੀਂ ਤਾਂ ਬਣਾਵਾਂਗੇ, ਅਸੀਂ ਤਾਂ ਕਾਲਜ ਦੀ ਪ੍ਰਧਾਨੀ
ਹਾਂ
ਨਹੀਂ, ਤੈਨੂੰ ਆਏ ਦੱਸ, ਤੇਰਾ ਇਹ ਦੱਸ, ਤੇਰਾ ਇਹ ਮਾਨਤਾ ਪ੍ਰਾਪਤ ਹੈਗਾ ਗਰੁੱਪ ਹੈਗਾ?
ਵਾਲਿਆਂ ਨਾਲ ਰਲ ਗਏ। ਤੁਹਾਡੇ ਵਾਲੇ ਦਾ ਕਿਹੜਾ ਉਦਮ ਬਣਿਆ ਹੋਇਆ ਦਿਖਾਇਓ ਜੀ,
ਹਾਂ
ਹੈਗਾ ਮੇਰਾ ਮਾਨਤਾ ਪ੍ਰਾਪਤ ਹੈ ਮੇਰਾ ਮਿਰਜ਼ਾ ਪੁੱਤ ਯੂਪੀ ਤੋਂ।
ਦਿਖਾ ਦਿਓ ਫਿਰ ਤੁਹਾਡਾ ਕਰੰਟ ਅਕਾਊਂਟ ਦਿਖਾ ਦਿਓ, ਦਿਖਾ ਦਿਓ ਤੁਹਾਡੇ ਵਾਲਾ ਕਰੰਟ ਦਿਖਾ ਦਿਓ।
ਕਿਉਂ ਮੈਂ ਮੈਂ ਤੈਨੂੰ ਖਬਦਾ ਹੁਕਮ ਦਿਖਾਵਾਂ ਜਰਾ?
ਹੈ ਹੀ ਨਹੀਂ ਕੁਛ।
ਲੈ
ਪ੍ਰਧਾਨ ਪੈਸੇ ਟਕੇ ਲਈ ਬੰਦਾ ਯਾਰ ਹੱਥ ਮਾਰੂ ਇਸ ਤਾਂ ਕਾਲਜ ਜਾਣਾ ਚੱਲਿਆ ਕਰਾਂਗੇ,
ਲੈ ਹਾਂ
ਇਹ ਕਾ ਮੇਰਾ
ਕੰਮੀ ਵਾਲੇ ਆਪਾਂ ਚੱਲਿਆ ਕਰਾਂਗੇ ਯਾਰ।
ਆ ਗੱਲ ਮੈਂ ਮੈਂ ਬਾ- ਮੈਂ
ਛੜਾ ਬੇਈਮਾਨ ਨਿਕਲ ਗਿਆ ਤੂੰ ਖਾ ਕੇ ਕਾਲਾ ਚੱਲ ਬੇੜਾ। ਮੈਂ ਤਾਂ ਕਲਾ ਤੇਰਾ ਕੱਖ ਨਾ ਰਹੇ ਲੱਗਦਾ ਬੇੜਾ ਖਾ ਕੇ ਤੂੰ।
ਮੈਂ ਤੇ ਮੈਂ
ਓਏ ਓਏ,
ਉਹ ਮੇਰਾ ਛੜਿਆ
ਮੈਂ ਮੈਂ ਕੱਖ ਕਿਹੜਾ, ਮੈਂ ਕੀ ਖਾ ਗਿਆ? ਮੈਂ ਖਾਦਾ ਕੀ ਆ?
ਹਾਂ, ਤੇਰੇ ਪਿੱਛੇ ਜੱਲਾ ਦੇਖਿਆ ਮੈਂ ਲੱਗਾ।
ਲੈ ਲੈ ਜੇਲਾਂ ਦੇਖੀਆਂ।
ਹਾਂ, ਸਾਰੇ ਪੈਟਰੋਲ ਮੇਰਾ ਬੜ ਪਵਾਤਾ ਤਾ।
ਫਿਰ ਮੇਰਾ ਇੱਕ ਮਿੰਟ ਜੀ, ਮੇਰਾ ਉੱਤੇ ਬੈਰ ਪਵਾਇਆ ਉੱਥੇ ਟੈਂਕੀ ਵਾਲੇ ਅੱਡੇ ਦੇ, ਆਪ ਤਾਂ ਤੁਸੀਂ ਲੰਘ ਗਏ।
ਹਾਂ,
ਤਾਂ ਕੁੜੀ ਤਾਂ ਮੇਰਾ ਛੜਿਆ ਤੂੰ ਛੇੜ ਕੇ ਆਉਂਦਾ ਜੀ ਮਲੰਗਾ।
ਲੈ ਕਿਹੜੀ ਲੈ,
ਤਾਂ ਅੱਖਰ ਭੇਜਣੀ ਨੇ ਕਾ ਟੈਲੀਫੋਨ ਤੇ ਮੈਨੂੰ ਫੁੱਦੂ ਬਣਾਉਣਾ ਤੂੰ।
ਉਹ
ਮੈਂ ਮਾਰ ਕੇ ਰੱਖੜਾ ਮੂੰਹ ਤੇ ਕਰ ਦੂੰ ਮੇਰਾ ਛੜੇ ਦਾ ਆਸ਼ਕ ਦਾ। ਤੈਨੂੰ ਮੈਂ ਅੱਗੇ ਕੀ ਕਹਿ ਤੀ ਵੀ ਜੇ ਕੰਮ ਚ ਆਉਣਾ ਮੈਨੂੰ ਆਸ਼ਕੀ ਪਸੰਦ ਨਹੀਂ ਤੇਰੀ, ਮੈਂ ਉਹ ਵੀ ਬਰਦਾਸ਼ਤ ਕਰੀ।
ਮੈਂ ਮੈਂ ਕੋਈ ਆਸ਼ਕੀ ਉਸ਼ਕੀ ਨਹੀਂ ਕਰੀ ਹੈਗੀ ਜੀ, ਉਹ ਲੱਗਦਾ ਜੀ।
ਛਾਲਾ ਵੱਡਾ ਆਸ਼ਕ ਮੇਰਾ ਛਾਲਾ, ਤੈਨੂੰ ਕੋਈ ਪੱਟੂ, ਤੈਨੂੰ ਕੋਈ ਪੱਟੂ ਮੇਰਾ ਛਾਲਾ, ਮੈਂ ਮਰਵਾਉਂ ਤੈਨੂੰ ਮੇਰਾ ਛਾਲਾ ਨਾ ਆਪਦਾ ਤਾਂ
ਕਰ ਲਓ ਇਹਦਾ ਫੋਕਸ ਦਾ
ਕੋਈ ਕੋਈ ਗੱਲ ਨਹੀਂ, ਫਿਰ ਅਸੀਂ ਅਸੀਂ ਆਪਦਾ ਗਰੁੱਪ ਬਣਾ ਲਾਂਗੇ,
ਬਣਾ ਲਿਆ। ਓਏ ਤੂੰ ਜਾ ਕੰਮ
ਫਿਰ
ਅਸੀਂ ਆਪਦਾ ਗਰੁੱਪ ਬਣਾ ਲਾਂਗੇ।
ਕਰ, ਓਏ ਤੂੰ ਕੱਲ ਦਾ ਤੂੰ ਤਨਾ ਤੂੰ ਹੀ ਮੇਰੀ ਤਾਂ ਇੱਕ ਨਾ ਛਾਉਣੀ ਖਾਦਾ ਤੀ।
ਹਾਂ,
ਮੇਰੀ ਫਿਰ ਮੇਰੀ ਗੱਲ
ਓਏ ਤੂੰ ਕੱਲ ਦਾ ਕਾ ਯਾਰ ਫਰਕ ਪਵਾਉਣਾ ਤੂੰ ਮੇਰਾ ਛਾਲਾ ਨਹੀਂ ਮੰਨਣਾ ਤੂੰ।
ਕੋਈ ਨਹੀਂ ਪ੍ਰਧਾਨ ਜੀ, ਅਸੀਂ ਆਪਦਾ ਅਸੀਂ ਅਸੀਂ ਮੈਂ ਕੀ ਫਰਕ ਪਾਉਂਦੇ, ਮ- ਮੈਂ ਕੀ
ਤੇਰੀ ਰੱਖ ਦੇ ਜੀ ਖੜ, ਇਹਨੂੰ
ਨਾ
ਕਿਹਾ? ਲੈ ਹਾਂ ਹਾਂ ਹਾਂ, ਦੇਖ
ਲੰਡਾ ਦਾ ਢੋਲਾ ਨਾ ਸਮਝ ਲਈ ਤੂੰ ਖੜ।
ਵਾਧਾ ਕਾਹਨੂੰ ਬਤਾਉਣਾ ਜੀ? ਫਿਰ ਖੜ ਜਾਓ, ਕੁਛ ਨਹੀਂ, ਉਹ ਕੁਛ ਨਹੀਂ ਕਹਿੰਦੇ ਹੈਗੇ।
ਤੂੰ ਖਾਤਾ ਮੰਗਦਾ, ਤੈਨੂੰ ਦਿਖਾ ਮੈਂ ਖਾਤਾ ਮੈਂ ਬੇਈਮਾਨਾ ਖਾ ਕੇ ਕਾਲਾ ਧੜਾ ਏਦਾਂ ਕਰੀ ਰਹੀ ਹੁਣ ਇੱਥੇ ਤੇਰੀ ਕਰ ਦੂੰ ਮੈਂ।
ਨਾ ਬਸ ਕੁਛ ਨਹੀਂ ਪੁੱਛਣਾ ਜੀ।
ਦੇਖ ਲਿਆ ਢੋਲਾ ਨਾ ਸਮਝ ਲਈ ਲੰਡਾ ਜਾ ਬਹੁਤ ਕਰ ਪੱਟੇ ਨੇ ਨੇ ਕਿਤੇ ਫਿਰਦਾ ਹੂੰ ਮੈਂ।
ਪਰ ਗਲਤ ਗੱਲ ਤਾਂ ਹੀ ਤੁਹਾਡੀ ਵੀ ਹੈ।
ਮੇਰੇ ਛੜੇ ਬੁਲਟ ਦੇਖ ਕੇ ਮੱਚ ਗਏ ਬੇਈਮਾਨ, ਬੇਈਮਾਨ ਹੋ ਗਏ ਬੁਲਟ ਦੇਖ ਕੇ ਮੇਰਾ।
ਵਗ ਜਾਂਦੇ।
ਮੇਰੇ ਘਰੇ ਨਾ ਵੜਦੀ ਕੰਮੀ ਵਾਲਾ ਬੇਦਖਲ ਹੈ ਤੂੰ ਅੱਜ ਤੋਂ ਬਾਅਦ ਤੂੰ ਬੇਦਖਲ ਹੈ ਵੀ ਮੇਰੇ ਗਰੁੱਪ ਚ ਨਹੀਂ ਹੈਗਾ ਇਹ।
ਮੈਂ ਜਮਾ ਨਹੀਂ ਆਉਂਦਾ, ਜਮਾ ਨਹੀਂ ਆਉਂਦਾ ਜੀ ਮੈਂ।
ਉਹਦਾ ਕਰਦਾ ਲੱਕੜਾਂ ਦੀ ਤਿਆਰੀ ਕਰਦਾ ਤੇਰੇ ਪਿਓ ਨੂੰ।
ਲੱਕੜਾਂ ਲੁਕੜਾਂ ਦੀ ਨਹੀਂ, ਗਰੁੱਪ ਸਾਡਾ ਹੀ ਬਹੁਤ ਤਕੜਾ ਹੈ
ਉਹ ਤੈਨੂੰ ਬੜੀ ਜਵਾਨੀ ਚ ਭੇਜੂ ਮੈਂ ਤੈਨੂੰ ਪਰੇ ਪਰੇ ਨੂੰ ਭੇਜੂ ਛਵੇ ਚ ਮਲੰਗਾ।
ਯਾਰ। ਕੰਮੀ ਵਾਲਿਆ, ਆ ਝੋਲੇ ਚ ਕੀ ਹੈ ਯਾਰ? ਇਹ ਜਾ
ਯਾਰ ਐ ਮੈਨੂੰ ਵੀ ਨਹੀਂ ਪਤਾ ਹੈਗਾ ਕੀ ਆ, ਪਰ ਇਹ ਉੱਡਦਾ ਝੋਲੇ ਦੇ ਸਿਰ ਤੇ ਹੀ ਹੈ,
ਯਾਰ, ਤੂੰ ਇੰਨਾ ਟਾਈਮ ਹੋ ਗਿਆ ਨਾ ਰਹਿੰਦੇ ਨੂੰ, ਤੈਨੂੰ ਇਹ ਨਹੀਂ ਪਤਾ ਵੀ ਝੋਲੇ ਚ ਕੀ ਹੈ?
ਉਹ ਖੋਲਣ ਹੀ ਨਹੀਂ ਦਿੰਦਾ।
ਵਾਹ ਯਾਰ, ਤੂੰ ਨਾ ਰਹਿੰਦਾ ਹੋਏਗਾ।
ਐਂ ਕਰ, ਪਹਿਲੇ ਇਹਦੇ ਝੋਲੇ ਦੀ ਅੱਖ ਰੱਖ ਲਿਆ, ਜਿੱਦੇ ਇਹਦਾ ਝੋਲਾ ਉਰਾ ਪਰਾ ਹੋ ਗਿਆ ਸਮਝ ਲੈ ਇਹਦੇ ਪਿੱਛੇ ਕੁਛ ਨਹੀਂ ਹੈਗਾ। ਇਹ ਝੋਲੇ ਦੇ ਸਿਰ ਤੇ ਹੀ ਆ ਜਿੰਨਾ ਹੈਗਾ।
ਹਾਂ, ਝੋਲੇ ਦੇ ਹੀ ਕੰਮ ਕਰਨ ਦੇ, ਇਹਦਾ ਤਾਂ ਬਾਅਦ ਚ ਕਰਾਂਗੇ।
ਆ ਫਿਰ।
ਚੱਲ।